ਮੈਨੂੰ ਅੱਜ ਸਮੂਹ ਪੰਜਾਬੀਆਂ ਤੇ ਖਾਸ ਤੌਰ ਤੇ ਸਿੱਖ ਭਾਈਚਾਰੇ ਨਾਲ ਸੰਬੰਧਿਤ ਵੀਰਾਂ ਨਾਲ ਇਹ ਗੱਲ ਸਾਂਝੀ ਕਰਨ 'ਚ ਬੜੀ ਖੁਸ਼ੀ ਤੇ ਤਸੱਲੀ ਦਾ ਪ੍ਰਗਟਾਵਾ ਮੈਂ ਕਰ ਸਕਦਾ ਹੈਗਾ ਕਿ ਸਿੱਖ ਮੈਰਿਜ ਬਿਲ, ਜੋ ਕਿ ਮੇਰੀ ਲੰਮੇ ਸਮੇਂ ਤੋਂ ਮੈਂ ਜਿਸ ਵਾਸਤੇ ਕੋਸ਼ਿਸ਼ਾਂ ਕਰਦਾ ਪਿਆ ਸੀਗਾ, ਪਹਿਲਾਂ ਚੌਦਾਂ 'ਚ ਪੇਸ਼ ਕੀਤਾ, ਉਹ ਨਹੀਂ ਡਰਾਅ ਨਿਕਲਿਆ, ਨਹੀਂ ਲੱਗਿਆ ਉਹ, ਫਿਰ ਮੈਂ ਚੌਵੀ ਦੁਬਾਰਾ ਪੇਸ਼ ਕੀਤਾ ਹੈਗਾ ਕਿ ਤਾਂ ਕਿ ਹਿੰਦੁਸਤਾਨ ਦੀ ਇਸ ਧਰਤੀ 'ਤੇ ਜੋ ਵਿਲੱਖਣਤਾਵਾਂ ਦਾ ਮੁਲਕ ਹੈ, ਅਲੱਗ-ਅਲੱਗ ਧਰਮ ਨੇ, ਅਲੱਗ-ਅਲੱਗ ਕੌਮੀਅਤਾਂ ਨੇ, ਅਲੱਗ-ਅਲੱਗ ਭਾਸ਼ਾਵਾਂ ਨੇ, ਅਲੱਗ-ਅਲੱਗ ਸੱਭਿਆਚਾਰ ਨੇ, ਸੋ ਉਹਨਾਂ ਸਾਰਿਆਂ ਦੀ ਜੋ ਬਰਾਬਰ ਦੀ ਕਦਰ ਕਰਨ ਦਾ ਇੱਕ ਜਮਹੂਰੀ ਤਰੀਕਾ ਹੈਗਾ, ਫੈਡਰਲ ਤਰੀਕਾ ਹੈਗਾ, ਉਹਦੀ ਅਣਦੇਖਿਆ ਕਰਕੇ ਜੋ ਭਾਰਤੀ ਸੰਘ ਵਿੱਚ ਸਿੱਖ ਭਾਈਚਾਰੇ ਨੂੰ ਉਹਨਾਂ ਦੇ ਬਣਦਾ ਜਿਹੜਾ ਹੱਕ ਹੈਗਾ ਉਹ ਨਹੀਂ ਦਿੱਤਾ ਗਿਆ ਮੈਰਿਜ ਦੇ ਸੰਬੰਧ ਵਿੱਚ, ਮੈਰਿਜ ਐਕਟ ਦੇ ਸੰਬੰਧ ਵਿੱਚ, ਤਾਂ ਉਸ 'ਤੇ ਮੈਂ ਉਹ ਦਰੁਸਤੀ ਕਰਨ ਵਾਸਤੇ ਸਿੱਖ ਮੈਰਿਜ ਬਿਲ ਦੋ ਹਜ਼ਾਰ ਚੌਵੀ ਪੇਸ਼ ਕੀਤਾ ਸੀਗਾ। ਕਿਉਂਕਿ ਜਿਹੜਾ ਆਨੰਦ ਮੈਰਿਜ ਐਕਟ ਹੈਗਾ, ਜੋ ਹਿੰਦੁਸਤਾਨ ਦੇ ਕਈ ਸੂਬਿਆਂ 'ਚ ਪ੍ਰਚਲਿਤ ਹੈਗਾ ਹੈ, ਜੋ ਸਰਕਾਰ ਨੇ ਲਾਗੂ ਕੀਤਾ ਹੈਗਾ, ਉਹ ਸਿੱਖ ਭਾਈਚਾਰੇ ਦੀ ਵਿਲੱਖਣ ਹਸਤੀ, ਆਜ਼ਾਦਾਨਾ ਹਸਤੀ ਨੂੰ ਸਥਾਪਿਤ ਨਹੀਂ ਕਰਦਾ। ਉਹ ਸਿੱਖ ਭਾਈਚਾਰੇ ਨੂੰ ਹਿੰਦੂ ਮੈਰਿਜ ਐਕਟ ਦੇ ਜੂਲੇ 'ਚੋਂ ਨਹੀਂ ਕੱਢਦਾ। ਜੋ ਉਹ ਜਿਹੜਾ ਹਿੰਦੂ ਜਿਹੜਾ ਸਿੱਖ ਜਿਹੜਾ ਆਨੰਦ ਮੈਰਿਜ ਆਨੰਦ ਮੈਰਿਜ ਐਕਟ ਹੈਗਾ, ਆਨੰਦ ਮੈਰਿਜ ਜੋ ਐਕਟ ਹੈਗਾ, ਉਹ ਸਿੱਖ ਭਾਈਚਾਰੇ ਨੂੰ ਰਜਿਸਟ੍ਰੇਸ਼ਨ ਦੀ ਸੁਵਿਧਾ ਦਿੰਦਾ ਹੈ, ਪਰ ਜੇ ਕੋਈ ਤਲਾਕ ਲੈਣਾ ਹੋਵੇ ਜਾਂ ਕੋਈ ਹੋਰ ਲੜਾਈ ਝਗੜਾ ਹੋਵੇ ਜਾਂ ਫਿਰ ਖਰਚਾ ਬੰਨ੍ਹਣਾ ਹੋਵੇ, ਤਾਂ ਮੁੜ ਕੇ ਸਮੁੱਚੇ ਭਾਈਚਾਰੇ ਨੂੰ ਹਿੰਦੂ ਮੈਰਿਜ ਐਕਟ ਦੀ ਸ਼ਰਨ ਵਿੱਚ ਜਾਣਾ ਪੈਂਦਾ ਹੈਗਾ। ਸੋ ਮੇਰਾ ਇਹ ਪੱਕੀ ਧਾਰਨਾ ਰਹੀ ਹੈ ਕਿ ਜਿਹੜੀ ਜਮਹੂਰੀਅਤ ਹੈਗੀ ਹੈ, ਜਿਹਦੇ ਬਾਰੇ ਕਿਹਾ ਕਿ ਹਿੰਦੁਸਤਾਨ ਦੀ ਜਮਹੂਰੀਅਤ ਦੁਨੀਆ ਦੀ ਸਭ ਤੋਂ ਵੱਡੀ ਜਮਹੂਰੀਅਤ ਹੈ ਅਤੇ ਇੱਥੇ ਹਰ ਇੱਕ ਨੂੰ ਬਰਾਬਰ ਦਾ ਹੱਕ ਹੈਗੇ ਹੈ, ਤਾਂ ਜਿਹੜੀ ਇਹ ਜਮਹੂਰੀਅਤ ਵਿੱਚ ਇਕੱਲਾ ਇਹੀ ਨਹੀਂ ਸ਼ਾਮਲ ਹੁੰਦਾ ਕਿ ਪੰਜੀ ਸਾਲੀ ਵੋਟਾਂ ਪਈ ਪੈਣ, ਵੋਟਾਂ ਪਵਾ ਲਈਆਂ ਜਾਣ, ਸਰਕਾਰਾਂ ਬਣਾ ਲਈਆਂ ਜਾਣ, ਸਰਕਾਰਾਂ ਹਟਾ ਲਈਆਂ ਜਾਣ। ਇਹ ਇੱਕ ਜਮਹੂਰੀਅਤ ਦਾ ਇੱਕ ਪੱਖ ਹੈਗਾ। ਜਮਹੂਰੀਅਤ ਦਾ ਇਸ ਤੋਂ ਬਾਅਦ ਜ਼ਰੂਰੀ ਪੱਖ ਇਹ ਹੈਗਾ ਕਿ ਮੁਲਕ ਦੀਆਂ ਜਿੰਨੀਆਂ ਵਿਲੱਖਣਤਾਵਾਂ ਹੈਗੀਆਂ, ਧਾਰਮਿਕ, ਨਸਲੀ, ਇਲਾਕਾਈ, ਭਾਸ਼ਾਈ, ਕੌਮੀ, ਨੀਮ ਕੌਮੀ, ਉਹਨਾਂ ਸਾਰੀਆਂ ਵਿਲੱਖਣਤਾਵਾਂ ਨੂੰ ਉਹਨਾਂ ਦੇ ਬਣਦੇ ਹੱਕ, ਬਰਾਬਰੀ ਦੇ ਹੱਕ ਦੇਣੇ, ਇਹ ਵੀ ਜਮਹੂਰੀਅਤ ਦਾ ਫਰਜ਼ ਬਣਦਾ ਹੈਗਾ ਹੈ। ਅਤੇ ਬਹੁਤ ਸਾਰੇ ਮੁਲਕਾਂ 'ਚ ਇਹ ਅਮਲ ਚੱਲਦਾ ਪਿਆ ਔਰ ਕਾਮਯਾਬੀ ਨਾਲ ਚੱਲਦਾ ਪਿਆ। ਜਿਹੜੀਆਂ ਕੌਨਫੀਡੈਂਟ ਜਮਹੂਰੀਅਤਾਂ ਹੈਗੀਆਂ, ਜਿਹੜੀਆਂ ਆਪਣੇ ਆਪ 'ਤੇ ਜਿਹਨਾਂ ਦਾ ਵਿਸ਼ਵਾਸ ਹੈਗਾ ਹੈ, ਜਿਨ੍ਹਾਂ ਦਾ ਆਪਣੇ ਲੋਕਾਂ 'ਤੇ ਵਿਸ਼ਵਾਸ ਹੈਗਾ ਹੈ ਔਰ ਜਮਹੂਰੀਅਤ ਵਿਸ਼ਵਾਸ ਹੈਗਾ, ਉਹ ਆਪਣੇ ਲੋਕਾਂ ਨੂੰ ਇਸ ਗੱਲ ਦੀ ਆਗਿਆ ਦਿੰਦੀਆਂ ਹੈਗੀਆਂ ਉਹ ਕਿ ਉਹ ਆਪਣੇ ਮਨ ਮਰਜ਼ੀ ਦੇ ਜਿਹੜੇ ਕਾਨੂੰਨ ਹੈਗੇ ਆਪਣੇ ਭਾਈਚਾਰੇ ਦੇ ਰਹੁ ਰੀਤਾਂ ਨਾਲ ਜਾਂ ਉਹਨਾਂ ਦੇ ਜੀ ਤਰਜ਼ ਜ਼ਿੰਦਗੀ ਨਾਲ ਜਾਂ ਉਹਨਾਂ ਦੇ ਰੀਤਾਂ ਰਿਵਾਜਾਂ ਨਾਲ ਜੋ ਮੇਚ ਕਰਦੇ ਹੈਗੇ ਆ, ਉਹ ਕਾਨੂੰਨ ਬਣਵਾ ਸਕਣ ਔਰ ਸਰਕਾਰਾਂ ਬਣਾਉਂਦੀਆਂ ਆਈਆਂ ਨੇ। ਪਰ ਹਿੰਦੁਸਤਾਨ 'ਚ ਬਦਕਿਸਮਤੀ ਨੂੰ ਸਤੱਤਰ ਸਾਲ ਗਣਤੰਤਰ ਦੇ ਬੀਤ ਜਾਣ ਬਾਅਦ ਵੀ ਸਿੱਖ ਮੈਰਿਜ ਬਿੱਲ ਉਹ ਅਜੇ ਤੱਕ ਲਾਗੂ ਨਹੀਂ ਹੋਇਆ ਹੈਗਾ। ਸਿੱਖਾਂ ਨੂੰ ਸੰਵਿਧਾਨ ਦੀ ਧਾਰਾ ਪੱਚੀ ਬੀ ਐਕਸਪਲੇਨੇਸ਼ਨ ਟੂ ਤਹਿਤ ਸਿੱਖਾਂ, ਜੈਨੀਆਂ, ਬੌਧੀਆਂ ਨੂੰ ਹਿੰਦੂ ਧਰਮ ਨਾਲ ਨਰੜ ਕੇ ਰੱਖ ਦਿੱਤਾ ਗਿਆ ਹੈਗਾ, ਜਿਸ ਕਰਕੇ ਉਹਨਾਂ ਦੀ ਜੋ ਆਜ਼ਾਦਾਨਾ ਹਸਤੀ ਹੈਗੀ ਹੈ, ਜੋ ਵਿਲੱਖਣ ਹਸਤੀ ਹੈਗੀ ਹੈ, ਉਹਨਾਂ ਨੂੰ ਇੱਕ ਨਿਵੇਕਲੇਪਨ ਦਾ ਜੋ ਉਹਦਾ ਇੱਕ ਅਹਿਸਾਸ ਹੈਗਾ ਹੈ, ਵੱਖਰੇਪਨ ਦਾ ਅਹਿਸਾਸ ਹੈਗਾ, ਉਹਨੂੰ ਉਹਦੀ ਉਹਦੀ ਜਿਹੜੀ ਹੈ ਉਹਦੀ ਉਹਦਾ ਜਿਹੜਾ ਮਤਲਬ ਉਹਨਾਂ ਨੂੰ ਉਹਨੂੰ ਘਟਾ ਕੇ ਉਹਨਾਂ ਨੂੰ ਇੱਕ ਮਤਲਬ ਮੈਂ ਇਉਂ ਮਹਿਸੂਸ ਕਰ ਦਿੱਤਾ ਗਿਆ ਕਿ ਉਹਨਾਂ ਨੂੰ ਤਾਂ ਪੂਰੇ ਹੱਕ ਨਹੀਂ ਮਿਲ ਰਹੇ ਹੈਗੇ ਆ। ਸੋ ਉਹਨਾਂ ਸਿੱਖ ਭਾਈਚਾਰੇ ਦੇ ਇਸ ਹੱਕ ਵਾਸਤੇ ਸਿੱਖ ਮੈਰਿਜ ਬਿਲ ਸਰਦਾਰ ਗੁਰਤੇਜ ਸਿੰਘ ਹੋਣੀ ਆਈਏਐਸ ਜੀ, ਉਹਨਾਂ ਦੀ ਅਗਵਾਈ ਵਿੱਚ ਅਤੇ ਉਹਨਾਂ ਦੇ ਦੁਆਲੇ ਜੋ ਟੀਮ ਸੀਗੀ ਅਤੇ ਜੋ ਮੈਂ ਅਲੱਗ-ਅਲੱਗ ਪੱਚੀ ਦੇ ਕਰੀਬ ਸਿੱਖ ਫਿਲਾਸਫਰਾਂ, ਬੁੱਧੀਜੀਵੀਆਂ, ਦਾਰਸ਼ਨਿਕਾਂ, ਵਕੀਲਾਂ ਨਾਲ ਗੱਲ ਕਰਕੇ ਅਸੀਂ ਇਹ ਬਿੱਲ ਤਿਆਰ ਕੀਤਾ ਹੈਗਾ, ਜੋ ਨਾ ਸਿਰਫ ਆਧੁਨਿਕ ਹੈਗਾ ਹੈ ਬਲਕਿ ਉਹ ਸਿੱਖ ਰਹੁ ਰੀਤਾਂ, ਰਿਵਾਜਾਂ, ਉਹਨਾਂ ਜੋ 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 ਤਰਜ਼ ਜ਼ਿੰਦਗੀ ਹੈ, ਉਹਨਾਂ ਪੂਰਾ ਮੇਲ ਖਾਂਦਾ ਹੈਗਾ ਹੈ। ਔਰ ਇਹ ਬਿੱਲ ਮੈਂ ਪੇਸ਼ ਕੀਤਾ ਸੀਗਾ ਪਿਛਲੇ ਮਹੀਨੇ, ਦਸੰਬਰ ਮਹੀਨੇ ਕੀਤਾ ਸੀਗਾ, ਅਤੇ ਹੁਣ ਬੜੀ ਸਾਡੀ ਖੁਸ਼ਕਿਸਮਤੀ ਹੈ ਮੇਰੀ ਵੀ ਅਤੇ ਸਮੁੱਚੇ ਪੰਜਾਬੀਆਂ ਦੀ ਕਿ ਇਹ ਬਿੱਲ ਜਿਹੜਾ ਬਾਈ ਤਰੀਕ ਨੂੰ ਡਰਾਅ ਨਿਕਲਿਆ ਹੈਗਾ ਹੈ, ਉਹ ਬਿੱਲ ਵਿੱਚ ਸੱਤਵੇਂ ਨੰਬਰ 'ਤੇ ਹਜ਼ਾਰਾਂ ਬਿੱਲਾਂ ਚੋਂ, ਸੈਂਕ ਜਾਂ ਕਹੋ ਬਾਈ ਤੇਈ ਸੌ ਬਿੱਲ ਚੋਂ ਸੱਤਵੇਂ ਨੰਬਰ 'ਤੇ ਸਾਡਾ ਬਿੱਲ ਜਿਹੜਾ ਆਇਆ ਹੈਗਾ ਹੈ, ਅਤੇ ਛੇ ਫਰਵਰੀ ਜਾਂ ਤੇਰ੍ਹਾਂ ਮਾਰਚ ਨੂੰ ਇਹ ਬਿੱਲ ਸੰਸਦ 'ਚ ਲੱਗਣ ਦੀ ਸੰਭਾਵਨਾ ਹੈਗੀ ਹੈ। ਪੂਰੀ ਮਤਲਬ ਇਸ 'ਤੇ ਬਹਿਸ ਹੋਊਗੀ ਅਤੇ ਮੈਂ ਆਸ ਕਰਦਾ ਹੈਗਾ ਕਿ ਆਪਾਂ ਸਾਰੇ ਲੋਕ ਆਪਣੇ ਆਪਣੇ ਖੇਤਰਾਂ 'ਚੋਂ ਆਪਣੇ ਆਪਣੇ ਐਮ ਐਲ ਏ ਨੂੰ ਪੰਜਾਬ ਵਿੱਚੋਂ ਅਤੇ ਅਸੀਂ ਦਿੱਲੀ ਬੈਠੇ ਹਿੰਦੁਸਤਾਨ ਭਰ ਦੇ ਪੰਜ ਸੌ ਪੰਤਾਲੀ ਐਮ ਪੀਜ਼ ਨੂੰ, ਪੰਜਾਬ, ਤੁਸੀਂ ਪੰਜਾਬ ਦੇ ਐਮ ਪੀਜ਼ ਨੂੰ ਅਤੇ ਅਸੀਂ ਹਿੰਦੁਸਤਾਨ ਦੇ ਐਮ ਪੀਜ਼ ਨੂੰ ਇਹ ਇਹ ਰਿਕੁਐਸਟ ਕਰਾਂਗੇ, ਬੇਨਤੀ ਕਰਾਂਗੇ ਕਿ ਇੱਕ ਘੱਟ ਗਿਣਤੀ ਦੇ ਜੋ ਇੱਕ ਆਜ਼ਾਦਾਨਾ ਹਸਤੀ ਹੈ, ਜੋ ਇੱਕ ਉਹਨਾਂ ਦਾ ਇੱਕ ਡੈਡੀਕੇਟਡ ਸਮਰਪਿਤ ਮੈਰਿਜ ਬਿੱਲ ਦੀ ਜੋ ਮੰਗ ਹੈਗੀ ਹੈ, ਉਹਨੂੰ ਪੂਰਾ ਕਰਨ ਵਾਸਤੇ ਸਾਡੇ ਬਿੱਲ ਨੂੰ ਸਮਰਥਨ ਦੇਣ, ਇਹਨੂੰ ਪਾਸ ਕਰਨ, ਤਾਂ ਕਿ ਇਸ ਮੁਲਕ ਵਿੱਚ ਸਿੱਖ ਇੱਕ ਆਜ਼ਾਦਾਨਾ ਹਸਤੀ ਦੇ ਤੌਰ 'ਤੇ ਵਿਚ ਵਿਚਰ ਸਕਣ, ਆਪਣੇ ਧੀਆਂ ਪੁੱਤਾਂ ਦੇ ਵਿਆਹ ਜਾਂ ਆਪਣੇ ਜਿਹੜੀ ਉਹਨਾਂ ਦਾ ਜੋ ਵੀ ਉਹਨਾਂ ਦਾ ਜੇ ਤਰਜ਼ ਜ਼ਿੰਦਗੀ ਹੈਗੀ ਹੈ, ਉਹਨੂੰ ਆਪਣੀਆਂ ਰਹੁ ਰੀਤਾਂ ਦੇ ਮੁਤਾਬਕ, ਆਪਣੇ ਧਾਰਮਿਕ ਇਹ ਜਿਹੜੀ ਅਕੀਦਿਆਂ ਦੇ ਮੁਤਾਬਕ ਉਹਨੂੰ ਜੀ ਸਕਣ। ਤੁਹਾਡਾ ਬਹੁਤ ਬਹੁਤ ਧੰਨਵਾਦ।